ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ, ਜਿੱਥੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਹੋਈਆਂ, ਉਹਨਾਂ ਦੀਆਂ ਕੁਰਬਾਨੀਆਂ ਹੋਈਆਂ, ਉਸ ਜਗ੍ਹਾ ਤੇ ਉਹਨਾਂ ਦੀ ਯਾਦ ਦੇ ਵਿੱਚ, ਸ਼ਹਾਦਤਾਂ ਦੀ ਯਾਦ ਵਿੱਚ ਅੱਜ ਚੱਲੇ ਸੀ ਪੈਦਲ ਯਾਤਰਾ। ਇਹ ਵੀਰ ਨੇ ਆਪਣੇ ਨਾਲ ਅੱਜ ਵੀਰ ਹੈਪੀ ਸਿੰਘ ਜੀ ਪਿੰਡ ਰੁੜਕੀ ਤੋਂ, ਜੋ ਕਿ ਆਪਣੇ ਸਿੰਗਰ ਨੇ ਵੀਰ, ਇਹ ਬਹੁਤ ਵਧੀਆ ਗਾਉਂਦੇ ਨੇ, ਧਾਰਮਿਕ ਧਰਮ ਧਾਰਮਿਕ ਜਿਵੇਂ ਕਿ ਸ਼ਬਦ ਗਾਉਂਦੇ ਨੇ ਵੀਰ ਇਹ। ਇਹ ਵੀਰ ਆਪਣੇ ਵੀਰ ਨੇ ਜੀ ਆਪਣੇ ਨਾਲ ਤੇਗ ਬਹਾਦਰ ਸਿੰਘ ਜੀ ਪਿੰਡ ਰੁੜਕੀ ਤੋਂ, ਬਹੁਤ ਵਧੀਆ ਬਾਈ ਨੇ ਵੀਰ ਆਪਣੇ ਇਹ, ਠੀਕ ਹੈ ਜੀ। ਤੇ ਇੱਧਰ ਵੀਰ ਆਪਣੇ ਸੋਨੀ ਸਿੰਘ ਜੀ, ਇਹਨਾਂ ਦੇ ਹੱਥ ਵਿੱਚ ਆਪਣਾ ਦੇਖੋ ਜੀ ਖਾਲਸੇ ਦਾ ਜੋ ਕਿ ਝੰਡਾ ਫੜਿਆ ਹੋਇਆ ਏ। ਤੇ ਅੱਜ ਵੀਰ ਹੋਣੀ ਕਹਿੰਦੇ ਲਾਈਵ ਕਰ ਦੋ ਹੁਣ ਚੈਨਲ ਤੇ, ਮੈਂ ਜੀ ਕਰਦੇ ਆ ਵੀਰੇ ਜ਼ਰੂਰ ਹੈ ਨਾ ਲਾਈਵ। ਮੈਂ ਜੀ ਬਹੁਤ ਵਧੀਆ ਗੱਲ ਆ। ਤੇ ਆਪਾਂ ਪੈਦਲ ਯਾਤਰਾ ਚੱਲੀਏ ਜੀ, ਗੁਰਦੁਆਰਾ ਸਾਹਿਬ ਚੱਲੇ ਜੀ ਅੱਜ ਨਤਮਸਤਕ ਹੋਣ ਉਹਨਾਂ ਦੀ ਯਾਦ ਵਿੱਚ, ਤੇ ਦਿਖਾਉਂਦੇ ਆ ਰਿਵਿਊ ਕਰਕੇ। ਆਹ ਰੋਡ ਆ ਜਿਹੜਾ ਇਹ ਪਟਿਆਲਾ। ਆਹ ਦੇਖੋ ਜੀ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੈ, ਜਿਵੇਂ ਦਰਵਾਜ਼ਾ ਗੇਟ ਬਣਿਆ ਹੋਇਆ। ਇਹ ਨਵਾਬ ਸ਼ੇਰ ਮੁਹੰਮਦ ਖਾਨ ਕੰਪਰੈਸ਼ਨ ਗੇਟ ਆ, ਇਹ ਨਾ ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ, ਨਵਾਬ ਸ਼ੇਰ ਮੁਹੰਮਦ ਖਾਂ ਯਾਦਗਾਰੀ ਗੇਟ ਆ ਜੀ ਇਹ, ਤੁਸੀਂ ਦੇਖ ਸਕਦੇ ਹੋ। ਆਪਾਂ ਦਿਖਾਉਂਦੇ ਆ ਬਾਕੀ ਇਸ ਤਰਫ ਪਹੁੰਚ ਕੇ। ਆਹ ਤੁਸੀਂ ਵੇਖ ਸਕਦੇ ਹੋ ਉੱਪਰ ਲਿਖਿਆ ਹੋਇਆ ਜਿਵੇਂ ਕਿ ਨਵਾਬ ਸ਼ੇਰ ਮੁਹੰਮਦ ਖਾਂ ਯਾਦਗਾਰੀ ਗੇਟ, ਜਿਹੜਾ ਕਿ ਮਲੇਰਕੋਟਲੇ ਦਾ ਨਵਾਬ ਸੀਗਾ ਜਿਹਨੇ ਹਾਂ ਦਾ ਨਾਅਰਾ ਮਾਰਿਆ ਸੀਗਾ, ਉਹਨਾਂ ਦੀ ਯਾਦ ਵਿੱਚ ਇਹ ਗੇਟ ਬਣਿਆ ਹੋਇਆ, ਜੋ ਕਿ ਪਿੰਡ ਇਹ ਪਿੰਡ ਮਾਧੋਪੁਰ ਦੇ ਨਜ਼ਦੀਕ ਬਣਿਆ ਹੋਇਆ ਗੇਟ ਇਹ, ਤੁਸੀਂ ਵੇਖ ਸਕਦੇ ਹੋ। ਬਹੁਤ ਸੋਹਣੀ ਦਰਵਾਜ਼ਾ ਬਣਿਆ ਹੋਇਆ ਗੇਟ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਤੇ ਆਪਣੇ ਨਾਲ ਬਾਈ ਇਹ ਚੱਲ ਰਹੇ ਆ ਹੁਣ। ਹਾਂਜੀ, ਆਹ ਦੇਖੋ ਵੀਰ ਇੱਧਰ ਕੋਈ ਇਸ਼ਾਰਾ ਕਰ ਰਿਹਾ ਏ ਲਾਈਟਾਂ ਦਾ। ਦੇਖੋ ਜੀ ਬਹੁਤ ਸੋਹਣੀਆਂ ਲਾਈਟਾਂ ਡੈਕੋਰੇਸ਼ਨ ਕੀਤੀ ਗਈ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ ਲੜੀਆਂ। ਤੇ ਆਪਣੇ ਨਾਲ ਚਲੋ ਜੀ ਵੀਰ ਜੀ, ਫਿਰ ਆਪਾਂ ਚੱਲੀਏ ਵਾਹਿਗੁਰੂ ਦਾ ਨਾਮ ਲੈ ਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ, ਪਹੁੰਚ ਰਹੇ ਹਾਂ ਇਸ ਸਮੇਂ ਨੇ ਅਸੀਂ ਇਸ ਜਗ੍ਹਾ ਤੇ ਲੰਗਰ ਲੱਗਿਆ ਹੋਇਆ ਪਿੰਡ ਮਾਧੋਪੁਰ ਵਾਲਿਆਂ ਦਾ।
ਕਿ ਦੁਸ਼ਮਣ ਕਹਿ ਰਿਹਾ ਸੀ, ਵੋ ਦੇਖੋ
ਹਾਂਜੀ, ਇਹ ਲੱਗਿਆ ਹੋਇਆ ਲੰਗਰ ਤੁਸੀਂ ਵੇਖ ਸਕਦੇ ਹੋ।
ਰਨ ਮੇ ਤੇਗ ਬਹਾਦਰ ਕਾ ਰਨ ਮੇ ਤੇਗ ਬਹਾਦਰ ਕਾ ਲਾਲ ਹੈ, ਉਹ ਦੇਖੋ ਰਨ ਮੇ ਸਰਵਰੇ ਫੌਜੇ ਅਕਾਲ ਹੈ।
ਹਾਂਜੀ, ਇਹ ਲੱਗਿਆ ਹੋਇਆ ਲੰਗਰ ਤੁਸੀਂ ਵੇਖ ਸਕਦੇ ਹੋ। ਪਿੰਡ ਮਾਧੋਪੁਰ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਆ। ਕੋਟੀ ਕੋਟੀ ਪ੍ਰਣਾਮ, ਗੁਰੂ ਦਾ ਲੰਗਰ।
ਕਹਿੰਦੇ ਉਹ ਵੇਖੋ ਗੁਰੂ ਤੇਗ ਬਹਾਦਰ ਦਾ ਲਾਲ ਗੁਰੂ ਗੋਬਿੰਦ ਸਿੰਘ ਜੱਗ ਵਿੱਚ ਆਇਆ ਏ।
ਹਾਂਜੀ,
ਇਹਨੂੰ ਕੋਈ ਮਾਮੂਲੀ
ਦੇਖ ਸਕਦੇ ਹੋ ਤੁਸੀਂ ਟਰੈਕਟਰ ਟਰਾਲੀਆਂ ਆ ਰਹੀਆਂ ਨੇ, ਜਿਹੜੇ ਵੀਰ ਇਹ ਮੱਥਾ ਟੇਕ ਕੇ ਆਏ ਨੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ।
ਸਮਝਿਓ, ਸਰਵਰੇ ਅਕਾਲ ਦੀਆਂ ਫੌਜਾਂ ਦਾ
ਬਾਈਆਂ ਕੋਲ ਹੈਗਾ ਵੀ ਉਨਾਹਠ ਗਿਆਰਾਂ ਟਰੈਕਟਰ ਆ ਜੀ, ਐਚ ਐਮ ਟੀ ਦਾ ਉਨਾਹਠ ਗਿਆਰਾਂ ਟਰੈਕਟਰ ਆ ਵੀਰ ਉਹਨਾਂ ਕੋਲ।
ਤਲਵਾਰ ਵੱਲ ਤੱਕੋ,
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਕਿਹੜੇ ਪਿੰਡ ਤੋਂ ਆਏ ਵੀਰੇ?
ਭਗਤਾ ਭਾਈ ਤੋਂ ਜੀ।
ਭਗਤਾ ਭਾਈ ਹੈ ਜੀ। ਇਹ ਕਿੱਥੇ ਕੁ ਪੈ ਜਾਂਦਾ ਜੀ?
ਰਾਜਾ ਜੋ ਭਗਤੇ ਕੋਲੇ ਜੀ,
ਹਾਂਜੀ,
ਜ਼ਿਲ੍ਹਾ ਬਠਿੰਡਾ ਲੱਗਦਾ।
ਜ਼ਿਲ੍ਹਾ ਬਠਿੰਡੇ ਤੋਂ ਆਏ ਨੇ ਵੀਰੇ ਇਹ ਭਗਤ ਭਾਈ ਕੋਲੋਂ। ਨਾਟਕਾਂ ਦਾ ਟਰੈਕਟਰ ਆ ਵੀਰ ਉਹਨਾਂ ਕੋਲ ਹੈ ਜੀ।
ਜੀ ਨੇ ਗੁਰੂ ਜੀ ਕੀ ਮੁਕਾਮ ਸੇ ਗੁਰੂ ਦੇ ਟੁੱਟ ਗਿਆ ਰਾਜਿਆਂ ਦਾ, ਕਹਿੰਦੇ ਪਛਤਾਉਣ
ਬਹੁਤ ਵਧੀਆ ਵੀਰੇ। ਗੁਰਦੁਆਰਾ ਸਾਹਿਬ ਮੱਥਾ ਟੇਕ ਆਏ ਫਿਰ ਵੀਰੇ ਤੁਸੀਂ? ਅੱਛਾ, ਕੀ ਨਾਮ ਵੀਰੇ ਤੇਰਾ ਛੋਟੇ?
ਮੇਰਾ ਲਛਮਣ ਸਿੰਘ ਜੀ।
ਲੱਗ ਪਏ,
ਲਛਮਣ ਸਿੰਘ। ਮੱਥਾ ਟੇਕਿਆ ਵੀਰੇ?
ਹਾਂਜੀ ਹਾਂਜੀ।
ਠੀਕ ਆ, ਬਹੁਤ ਚੰਗੀ ਗੱਲ ਆ ਵੀਰੇ। ਭਾਗਾਂ ਵਾਲੇ ਤੁਸੀਂ ਜਿਹੜੇ ਮੱਥਾ ਟੇਕ ਕੇ ਆਏ ਹੋ ਨਾ ਜੀ।
ਜਿਹੜਾ ਸੁਪਨਾ ਸੀ ਨਾ ਰਾਜਪੂਤ ਰਾਜਿਆਂ ਨੂੰ ਵੀ ਗੁਰੂ ਗੋਬਿੰਦ ਸਿੰਘ ਬੰਨ ਕੇ ਲੈ ਜਾਣਾ, ਅਨੰਦਪੁਰੋਂ ਬਾਹਰ ਆਇਆ।
ਹਾਂਜੀ, ਦੇਖ ਸਕਦੇ ਹੋ ਤੁਸੀਂ ਨਾ ਇਸ ਜਗ੍ਹਾ ਤੇ ਵੀਰ ਬੈਠੇ ਚਾਹ ਪੀ ਰਹੇ ਨੇ, ਲੰਗਰ ਦਿਨ ਰਾਤ ਚੱਲਦਾ ਜੀ ਇਹ।
ਮੁਗਲ ਕਹਿੰਦੇ ਸੀ ਮੁਸ਼ਕਲ ਬੰਨ ਕੇ ਦਿੱਲੀ ਲਿਜਾਵਾਂਗੇ, ਰਾਜੇ ਦਾ ਸਿਰ ਕਲਮ ਕਰਕੇ ਦਿੱਲੀ ਲਿਜਾਵਾਂਗੇ। ਅੱਲਾ ਯਾਰ ਖਾਂ ਕਹਿੰਦਾ ਦੋਵਾਂ ਦੇ ਸੁਪਨੇ ਟੁੱਟ ਗਏ।
ਹਾਂਜੀ, ਇਹ ਵੀਰ ਇਹ ਵੀ ਦੇਖ ਲਓ ਜੀ, ਯਾਤਰੀ ਨੇ ਦੂਰੋਂ ਦੂਰੋਂ ਆ ਰਹੇ ਨੇ ਜਿਹੜੇ ਮੱਥਾ ਟੇਕਣ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਆ।
ਸਤਿਗੁਰੂ ਨੇ ਰਾਜਪੂਤੋਂ ਕੇ ਛੱਕੇ ਛੁਡਾ ਦਿਏ।
ਟੇਕ ਆਏ ਬਾਈ?
ਮੁਗਲੋਂ ਕੇ ਦੁਸ਼ਮਣਾਂ ਦੀਆਂ ਕਤਾਰਾਂ ਮੁਰਦਿਆਂ ਦੀਆਂ ਢੇਰੀਆਂ ਵਿੱਚ ਬਦਲ ਦਿੱਤੀਆਂ।
ਹਾਂਜੀ
ਭਾਈ ਨੰਦ ਲਾਲ ਕਹਿੰਦੇ ਤੇਗ ਰਾ ਫਤਾਹਾ ਗੁਰੂ ਗੋਬਿੰਦ ਸਿੰਘ, ਜਾਨੋ ਦਿਲ ਰਾ ਰਾਹਾ ਗੁਰੂ ਗੋਬਿੰਦ ਸਿੰਘ।
ਹਾਂਜੀ। ਆ ਵੀਰੇ ਮਾੜਾ ਸਾਊਂਡ ਆਵਾਜ਼ ਘੱਟ ਕਰਿਓ ਥੋੜੀ ਜਿਹੀ, ਲਾਈਵ ਕਰਿਆ ਮੈਂ, ਥੋੜੀ ਆਵਾਜ਼ ਘੱਟ ਕਰ ਦਿਓ। ਹਾਂ ਨਾ, ਇਸ ਜਗ੍ਹਾ ਤੇ ਦੇਖੋ ਜੀ ਚਾਹ ਰੱਖੀ ਹੋਈ ਆ ਵੀਰ ਉਹਨਾਂ ਦੀ।
ਫਤਾਹਾ ਖੋਲਣ ਵਾਲਾ, ਲਹਿਰਾਉਣ ਵਾਲਾ ਗੁਰੂ ਗੋਬਿੰਦ ਸਿੰਘ ਤੇਗ ਨੂੰ ਹੈ।
ਇਹ ਦਿਨ ਰਾਤ ਚੱਲ ਰਹੇ ਲੰਗਰ। ਇੱਧਰ ਬਾਈ ਉਹਨਾਂ ਦਾ ਨਾਟਕਾਂ ਟਰੈਕਟਰ ਖੜਾ ਸਾਈਡ ਤੇ, ਜ਼ੂਮ ਕਰਕੇ ਦਿਖਾਉਂਦੇ ਆਪਾਂ ਜੀ ਆਪਾਂ।
ਤੇ ਉਹਦੇ ਵਰਗਾ ਤੇਗ ਦਾ ਧਨੀ ਇਸ ਰੂਹੇ ਜ਼ਮੀਨ ਤੇ ਪੈਦਾ ਨਹੀਂ ਹੋਇਆ।
ਹਾਂਜੀ,
ਕਹਿੰਦੇ ਉਹਦੀ ਜਦੋਂ ਤੇਗ ਲਹਿਰਾਉਂਦੀ ਹੈ, ਦੁਸ਼ਮਣ ਮਿੱਟੀ ਵਿੱਚ ਮਿਲਦੇ ਨੇ, ਇਉਂ ਆਪਣੇ ਪਿਆਰਿਆਂ ਨੂੰ ਸੁੱਖ ਦਾ ਰਸ।
ਥੋੜੀ ਹੋਰ ਆਵਾਜ਼ ਘੱਟ ਕਰਦੇ ਵੀਰੇ, ਆਪਾਂ ਵੀਡੀਓ ਕਰ ਰਹੇ ਹਾਂ ਲਾਈਵ। ਆਵਾਜ਼ ਘੱਟ ਕਰ ਲਓ ਵੀਰੇ। ਪਰ ਮੈਂ ਇੱਧਰ ਹਾਂ ਮੈਂ ਚੱਲ। ਆਪਣਾ ਨਾਮ ਕੀ ਹੈ ਵੀਰ ਜੀ ਤੁਹਾਡਾ ਜੀ?
ਮੇਰਾ ਵੀਰੇ ਤੇਜਿੰਦਰ ਹੈ ਜੀ।
ਤੇਜਿੰਦਰ। ਪਿੰਡ ਕਿਹੜਾ ਜੀ ਤੁਹਾਡਾ ਜੀ?
ਇਹ ਪਿੰਡ ਮਾਧੋਪੁਰ ਹੈ ਜੀ। ਮੇਰਾ ਵੀ ਮਾਧੋਪੁਰ ਪਿੰਡ ਹੈ ਜੀ।
ਮਾਧੋਪੁਰ ਤੋਂ ਨੇ ਵੀਰੇ ਇਹ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਇਹ ਕਿੰਨਾ ਸਾਲ ਹੋ ਗਏ ਤੁਹਾਨੂੰ ਲੰਗਰ ਲਾਉਂਦੇ ਨੂੰ ਇਸ ਜਗ੍ਹਾ ਤੇ ਜੀ?
ਸਾਨੂੰ ਜੀ ਹੋ ਗਏ ਜੀ ਘੱਟੋ ਘੱਟ ਦਸ ਬਾਰਾਂ ਸਾਲ ਹੋ ਗਏ।
ਅੱਛਾ ਜੀ।
ਪਹਿਲਾਂ ਤੋਂ ਚੱਲਦਾ ਹੁੰਦਾ, ਪਹਿਲਾਂ ਬਜ਼ੁਰਗ ਲਾਉਂਦੇ ਸਾਡੇ ਪਿੰਡ ਦੇ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਹੁਣ ਅਸੀਂ ਹਾਂਜੀ ਹਾਂਜੀ
ਸਾਹਿਬਜ਼ਾਦਿਆਂ ਦੀ ਯਾਦ ਵਿੱਚ ਲੱਗਦਾ ਹੈ ਨਾ ਜੀ। ਦੇਖੋ ਜੀ, ਉਹਨਾਂ ਦੀ ਯਾਦਗਾਰੀ ਅੱਜ ਇਹ ਲੰਗਰ ਚੱਲ ਰਹੇ ਨੇ ਜਗ੍ਹਾ ਜਗ੍ਹਾ ਤੇ, ਹੈ ਨਾ ਜੀ।
ਹਾਂਜੀ ਹਾਂਜੀ ਬਹੁਤ।
ਹਰ ਇੱਕ ਪਿੰਡ ਦੇ ਵਿੱਚ, ਜਿਹੜੇ ਪਿੰਡ ਪਿੱਛੇ ਹਟਵੇਂ ਨੇ ਉਹ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਲਾਉਂਦੇ ਨੇ ਆ ਕੇ।
ਹਾਂਜੀ ਹਾਂਜੀ ਜੀ, ਕਈਆਂ ਨੇ ਜੀ ਆਪਣੇ ਮਹਾਰਾਜ ਦੇ ਅ, ਜਗ੍ਹਾ ਖਰੀਦੀ ਪਈ ਜੀ, ਉਹ ਉੱਤੇ ਜਾ ਕੇ ਜਗ੍ਹਾ ਤੇ ਲੰਗਰ ਲਾਉਂਦੇ ਨੇ।
ਅੱਛਾ ਜੀ,
ਦੂਰੋਂ ਦੂਰੋਂ ਪਿੰਡਾਂ ਤੋਂ ਆਉਂਦੇ ਨੇ, ਤਰਨ ਤਾਰਨ ਤੋਂ, ਇੱਧਰ ਬਾ ਫਿਰੋਜ਼ਪੁਰ ਤੋਂ, ਹੋਰ ਸਾਈਡਾਂ ਤੋਂ ਜੀ। ਹਾਂਜੀ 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 ਬਹੁਤ।
ਅੱਛਾ ਜੀ, ਦੂਰ ਤੋਂ ਦੋ ਦੋ ਸੌ ਕਿਲੋਮੀਟਰ ਤੋਂ ਨਾ ਜੀ। ਹੁਣ ਤਾਂ ਦੇਖੋ ਜੀ ਨੈੱਟ ਦਾ ਯੁੱਗ ਆ ਗਿਆ ਅੱਗੇ, ਹੈ ਨਾ।
ਹਾਂਜੀ ਹਾਂਜੀ ਹਾਂਜੀ
ਦੇਖੋ ਜੀ, ਫੋਰਨ ਕੰਟਰੀ ਦੇ ਵੀ ਲੋਕ ਆ ਰਹੇ ਨੇ, ਦੇਖ ਲਓ, ਹੈ ਨਾ ਜੀ, ਜਿਹਨਾਂ ਨੂੰ ਜਾਣਕਾਰੀ ਹੁੰਦੀ ਹੈ ਧਰਮ ਬਾਰੇ, ਆਪਣੇ ਬਾਰੇ, ਜਿਵੇਂ ਸਾਧਤਾਂ ਹੁੰਦੀਆਂ ਨੇ, ਕਹਿੰਦੇ ਅੰਗਰੇਜ਼ ਵੀ ਆ ਰਹੇ ਨੇ ਆਪਣੀ ਧਰਤੀ ਪਰ, ਮੱਥਾ ਟੇਕਦੇ ਨੇ ਆ ਕੇ, ਝੁਕਦੇ ਨੇ।
ਬਹੁਤ ਜੀ, ਬਹੁਤ ਬਹੁਤ। ਸਾਰੇ ਹੀ ਸਾਰੇ, ਹਾਂਜੀ। ਸਹੀ ਗੱਲ ਹੈ ਜੀ, ਸਹੀ ਗੱਲ। ਬਹੁਤ ਬੜੀ ਕੁਰਬਾਨੀ ਹੈ ਜੀ ਆਪਾਂ ਨੂੰ ਮਹਾਰਾਜ ਦੀ ਸੱਚੇ ਪਾਤਸ਼ਾਹ।
ਹਾਂਜੀ ਹਾਂਜੀ। ਉਹਨਾਂ ਬੱਚਿਆਂ ਦੀ ਆ ਦੇਖ ਸਕਦੇ ਹੋ ਇਸੇ ਜਗ੍ਹਾ ਤੇ ਵੀਰ ਉਹਨਾਂ ਦੀ ਤਸਵੀਰ ਵੀ ਲਾਈ ਹੋਈ ਆ। ਕੋਟੀ ਕੋਟੀ ਪ੍ਰਣਾਮ ਗੁਰੂ ਦਾ ਲੰਗਰ ਪਿੰਡ ਮਾਧੋਪੁਰ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਆ।
ਇੱਧਰ ਵੀ ਦਿਖਾ ਦਿਓ।
ਹਾਂਜੀ ਹਾਂਜੀ। ਹਾਂ, ਅੱਛਾ ਜੀ।
ਆਹ ਮੁੰਡਾ ਬਹੁਤ ਸੇਵਾ ਕਰਦੇ ਨੇ ਅੱਗੇ ਨੂੰ।
ਇਹ ਵੀਰ ਸੇਵਾਦਾਰ ਨੇ, ਦੇਖੋ ਜੀ ਆਪਾਂ ਦਿਖਾ ਰਹੇ ਹਾਂ, ਤੇ ਬਾਈ ਰਾਹਗੀਰ ਨੇ ਜਿਹੜੇ ਪਹੁੰਚ ਰਹੇ ਨੇ। Apna Punjab ਸੱਤ ਸੌ ਚੁਰਾਨਵੇਂ ਵੀਰੇ।
ਹਾਂਜੀ, ਦੇਖੋ ਜੀ, ਜਿਵੇਂ ਝੰਡੀਆਂ ਲਾਈਆਂ ਹੋਈਆਂ ਨੇ, ਇਹ ਵੀ ਚੱਲੇ ਨੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਆ ਮੱਥਾ ਟੇਕਣ। ਦੇਖੋ ਜੀ, ਕਿੰਨੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਹੋਈਆਂ ਨੇ। ਠੀਕ ਹੈ ਤੁਸੀਂ ਠੀਕ ਹੈ ਤੁਸੀਂ
ਹਾਂਜੀ ਹਾਂਜੀ ਛੇ ਹਾਂਜੀ ਹਾਂਜੀ ਛੇ ਵਜੇ ਤੁਰੇ ਸੀਗੇ।
ਅੱਛਾ ਜੀ, ਸ਼ਾਮ ਦੇ?
ਹਾਂਜੀ ਹਾਂਜੀ।
ਠੀਕ ਆ ਜੀ। ਤੇ ਹੁਣ ਕਿੰਨਾ ਟਾਈਮ ਹੋ ਚੁੱਕੇ?
ਹੁਣ ਹੋ ਗਿਆ ਮਤਲਬ ਹੁਣ ਹੋ ਗਿਆ ਮਤਲਬ
ਹਾਂ ਹਾਂ ਤਿੰਨ ਵੱਜ ਕੇ ਪੱਚੀ ਮਿੰਟ ਹੋ ਚੁੱਕੇ ਨੇ ਤੇ ਛੇ ਵਜੇ ਚੱਲੇ ਸੀ। ਤਿੰਨ ਵੱਜ ਕੇ ਪੱਚੀ ਮਿੰਟ ਹੋ ਚੁੱਕੇ ਨੇ ਤੇ ਛੇ ਵਜੇ ਚੱਲੇ ਸੀਗੇ ਘੱਟੋ ਘੱਟ। ਕੀ ਨਾਂ ਦੱਸਿਆ ਵੀਰੇ, ਦੁਬਾਰਾ ਦੱਸੋਗੇ? ਹਾਂ, ਕੀ ਹਾਲ ਚਾਲ ਨੇ ਵੀਰੇ? ਪਰ ਚੱਲੇ ਮੱਥਾ ਟੇਕ? ਹਾਂ, ਨੇੜੇ ਆਉਣ ਤਾਂ ਵੀਰੇ ਆ ਗਏ ਵੈਸੇ ਹਨਾ, ਪਹੁੰਚ ਗਏ। ਹਾਂਜੀ ਵੀਰ, ਇੱਥੇ ਆਪਣੇ ਚਾਹ ਪੀ ਰਹੇ ਨੇ ਹਨਾ ਜੀ ਲੰਗਰ ਦੇ ਵਿੱਚ। ਮਾਧੋਪੁਰ ਵੀਰ ਉਹਨਾਂ ਨੇ ਲਾਇਆ ਹੋਇਆ ਲੰਗਰ। ਦੇਖੋ ਜੀ, ਤੁੱਟ ਚੱਲ ਰਿਹਾ ਲੰਗਰ ਦਿਨ ਰਾਤ, ਜਿਵੇਂ ਕਿ ਆਹ ਬ੍ਰੈਡ।
ਇਹ ਸਵੇਰੇ ਜੀ ਸਾਡਾ ਹੁੰਦਾ ਜੀ ਮੇਥੇ ਦੀ ਰੋਟੀ, ਮੱਖਣ ਤੇ ਜੀ ਆਪਣਾ ਮੱਖਣੀ ਤੇ ਉੱਪਰ ਧਰਨੀ ਚਟਣੀ।
ਅੱਛਾ ਜੀ। ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ, ਸਵੇਰੇ ਸ਼ਾਮ ਨੂੰ ਇਹ ਹੁਣ ਗਿਆਰਾਂ ਕੁ ਵਜੇ ਤੱਕ ਰੋਟੀ ਚੱਲਦੀ ਹੈ ਜੀ। ਉਹਦੇ ਬਾਅਦ ਸਾਡੀ ਚਾਹ, ਮੱਠੀ, ਬ੍ਰੈਡ, ਸਾਰਾ ਪ੍ਰੋਗਰਾਮ ਚੱਲਦਾ।
ਦੇਖੋ ਜੀ, ਇਹ ਲੰਗਰਾਂ ਦੀ ਸੇਵਾ ਇਹ ਬਾਈ ਕਹਿੰਦਾ ਸਵੇਰੇ ਮੇਥਿਆਂ ਵਾਲੀ ਰੋਟੀ ਹੁੰਦੀ ਆ, ਉੱਪਰ ਮੱਖਣ ਹੁੰਦਾ ਜੀ। ਠੀਕ ਹੈ ਜੀ। ਦੇਖੋ ਜੀ।
ਅਚਾਰ
ਹਾਂਜੀ ਹਾਂਜੀ।
ਦੇਖੋ ਆ ਚਾਹ ਵੀਰੇ ਸੁੱਚੀ ਹੋਆ, ਚੱਕ ਲਓ, ਸੁੱਚੀ ਹੋਆ।
ਤੇ ਮੈਂ ਚਾਹ ਵਗੈਰਾ ਪਿਲਾ ਰਹੇ ਨੇ ਵੀਰ ਇਹ, ਜਿਹੜੇ ਚਾਹ ਵਗੈਰਾ ਪਿਲਾ ਰਹੇ ਨੇ ਵੀਰ ਇਹ, ਜਿਹੜੇ ਰੁਕ ਕੇ ਯਾਤਰੀ ਆਪੇ ਰੁਕ ਕੇ ਪੀਂਦੇ ਨੇ ਚਾਹ। ਦੇਖ ਸਕਦੇ ਹੋ, ਨਾਲ ਮੱਠੀਆਂ ਵੀ ਰੱਖੀਆਂ ਹੋਈਆਂ ਨੇ, ਜਿਵੇਂ ਕਿ ਰਸ ਵਗੈਰਾ ਤੇ ਮੱਠੀਆਂ ਵੀ ਦੇਖ ਸਕਦੇ ਹੋ ਤੁਸੀਂ।
ਮੱਠੀ ਦੇ ਮੱਠੀ ਦੇ ਇੱਕ ਦੇ।
ਇਹ ਜਿਹੜੇ ਬਾਈ ਇਹ ਜਿਹੜੇ ਜਾ ਰਹੇ ਨੇ ਸਾਰੇ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਲਈ ਜਾ ਰਹੇ ਨੇ, ਦਰਸ਼ਨਾਂ ਲਈ ਜਾ ਰਹੇ ਨੇ, ਜਿੱਥੇ ਕੁਰਬਾਨੀਆਂ ਹੋਈਆਂ, ਜਿਸ ਜਗ੍ਹਾ ਤੇ ਕੁਰਬਾਨੀਆਂ ਹੋਈਆਂ, ਸ਼ਹਾਦਤਾਂ ਹੋਈਆਂ, ਉਹਨਾਂ ਦੀ ਯਾਦ ਵਿੱਚ ਜਾ ਰਹੇ ਨੇ ਬਾਈ ਇਹ। ਜਿੰਨੇ ਵੀ ਨਾ ਦੂਰੋਂ ਦੂਰੋਂ ਆ ਰਹੇ ਨੇ ਬਾਈ ਦੇ ਕੋਲੋਂ ਜੀ, ਇਹ ਦੋ ਸੌ ਕਿਲੋਮੀਟਰ ਤੋਂ ਆਏ ਨੇ ਬਾਈ ਰਿੰਕੂ ਜੀ। ਵੀਰ ਰਿੰਕੂ ਬਾਈ ਇੱਥੇ ਨਾ ਹੁਣ ਵਿਚਾਰੇ ਚਾਹ ਪੀ ਰਹੇ ਨੇ ਇਸ ਸਮੇਂ ਇਸ ਤਰਫ ਖੜ ਕੇ, ਜਿਵੇਂ ਕਿ ਆਹ ਦੇਖੋ ਜੀ, ਆਪਾਂ ਦਿਖਾਉਂਦੇ ਤੁਹਾਨੂੰ ਤਸਵੀਰ ਜਿਨ੍ਹਾਂ ਦੀ ਯਾਦ ਵਿੱਚ ਲੱਗੇ ਹੋਏ ਨੇ ਲੰਗਰ ਅੱਜ ਇਹ। ਹਾਂਜੀ ਹਾਂਜੀ। ਆਹ ਦੇਖੋ ਜੀ, ਬਾਕੀ ਬਾਈ ਨਾ ਇਸ ਜਗ੍ਹਾ ਤੇ ਲੰਗਰ ਕਰਦੇ ਨੇ ਤਿਆਰ। ਹਾਂਜੀ, ਆਹ ਵੀਰ ਦੇਖੋ ਜੀ, ਰਾਤ ਦੀ ਡਿਊਟੀ ਨਿਭਾ ਰਹੇ ਨੇ। ਵੀਰ ਜੀ ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਵੀਰ ਜੀ, ਆਜੋ ਅੱਗੇ ਆਜੋ ਥੋੜੇ ਜਿਹਾ, ਆਪਣਾ ਮਾਈਕ ਨਹੀਂ ਨਾ ਲਗਾਇਆ ਹੋਇਆ ਦੂਰ। ਹਾਂਜੀ ਹਾਂਜੀ ਹਾਂਜੀ। ਤੇ ਆਹ ਦੇਗੇ ਨੇ, ਕੜਾਹੇ ਨੇ ਇਸ ਜਗ੍ਹਾ ਤੇ, ਕੋਈ ਪਾਣੀ ਵੀ ਗਰਮ ਕਰ ਰਹੇ ਨੇ। ਠੀਕ ਹੈ ਜੀ, ਜਿਵੇਂ ਕਿ ਬਰਤਨ ਧੋਣ ਵਾਸਤੇ ਗਰਮ ਪਾਣੀ ਚਾਹੀਦਾ, ਠੰਡ ਦਾ ਪੋਹ ਦਾ ਮਹੀਨਾ ਚੱਲ ਰਿਹਾ ਹੈ ਜੀ।
ਹਾਂ ਜੀ, ਇੱਧਰ ਉਹ ਰੱਖਿਆ ਹੋਇਆ ਜੀ। ਅਸੀਂ ਜਿਵੇਂ ਹੁਣ ਸਵੇਰ ਦੀ ਚਾਹ ਸਟਾਰਟ ਕਰਨੀ ਹੈ ਨਾ ਜੀ, ਅਸੀਂ ਉਹ ਬਰਤਨ ਸਾਰੇ ਧੋ ਕੇ ਰੱਖੇ ਹੋਏ ਆ, ਉਹ ਆਰਾਮ ਨਾਲ ਮੱਥਾ ਟੇਕ ਕੇ ਦੁਬਾਰਾ ਸਟਾਰਟ ਐਨ ਕਰਾਂਗੇ ਜੀ।
ਹਾਂਜੀ। ਅੱਛਾ ਜੀ, ਕੀ ਨਾਮ ਹੈ ਵੀਰ ਜੀ ਤੁਹਾਡਾ ਜੀ?
ਵਿਕਰਮ ਜੀ,
ਵਿਕਰਮ ਜੀ, ਠੀਕ ਹੈ ਜੀ। ਪਿੰਡ ਪਿੰਡ ਮਾਧੋਪੁਰ ਹੈ।
ਪਿੰਡ ਮਾਧੋਪੁਰ।
ਹਾਂਜੀ।
ਤੇ ਆਪਣਾ ਨਾਮ ਕੀ ਹੈ ਵੀਰ ਜੀ ਤੁਹਾਡਾ ਜੀ?
ਮੇਰਾ ਨਾਮ ਬੱਬੂ ਆ ਵੀਰੇ।
ਬੱਬੂ ਵੀਰ ਆ, ਠੀਕ ਹੈ ਜੀ। ਇੱਧਰ ਆਪਣਾ ਵੀਰ ਜੀ ਬਿੱਟੂ ਵੀਰ ਜੀ ਨੇ। ਇਹ ਦੇਖੋ ਜੀ ਵੀਰ ਸੇਵਾ ਕਰ ਰਹੇ ਨੇ। ਹੈ ਜੀ,
ਹਾਂਜੀ, ਸਾਡੀ ਚਾਹ ਤੇ ਸੇਵਾ ਹੈ ਜੀ।
ਹਾਂਜੀ,
ਠੀਕ ਆ ਜੀ,
ਸਾਡੀ ਇੱਧਰ ਲੱਗੀ ਹੋਈ ਆ ਡਿਊਟੀ ਜੀ।
ਠੀਕ ਹੈ ਜੀ, ਬਹੁਤ ਵਧੀਆ, ਚੰਗੀ ਗੱਲ ਹੈ ਜੀ ਤੁਹਾਡੀ।
ਬਾਕੀ ਉੱਧਰ ਮੇਥੇ ਮੁੱਥੇ ਸਾਰੇ ਮੁੰਡੇ ਉੱਧਰ ਕੱਟ
ਆਹ ਮੁੰਡੇ ਤਾਂ ਆ
ਹਾਂਜੀ ਹਾਂ, ਹਾਂਜੀ ਹਾਂਜੀ
ਰਹੇ ਨੇ। ਹੂੰ,
ਜਿਹੜਾ ਰੋਟੀ ਦਾ ਸਿਸਟਮ ਆ ਜੀ, ਤੁਹਾਨੂੰ ਆਹ ਕੰਧ ਦੇ ਇੱਧਰਲੀ ਸਾਈਡ ਜਾਂ ਤੁਸੀਂ ਜਾਓਗੇ ਘੁੰਮ ਕੇ ਇੱਕ ਵਾਰ ਗੇੜਾ ਮਾਰ ਕੇ ਆਓ।
ਹਾਂਜੀ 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 ਹਾਂਜੀ।
ਉੱਧਰ
ਇਹ ਦੇਖੋ ਜੀ ਜਿਹੜੀ ਉਹਨਾਂ ਦੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਲੰਗਰ ਲਗਾਏ ਹੋਣੇ ਨਾ ਜੀ।
ਹਾਂਜੀ ਹਾਂ,
ਮੈਂ ਤਾਂ ਇਹੀ ਕਹਿਣਾ ਵੀਰੇ, ਦੇਖੋ ਤੁਹਾਡੇ ਪਰ ਵਾਹਿਗੁਰੂ ਜੀ ਕਿਰਪਾ ਕਰਨ ਹਨਾ, ਜਿਵੇਂ ਤੁਸੀਂ ਸੇਵਾ ਕਰ ਰਹੇ ਹੋ ਦਿਨ ਰਾਤ ਜਾਗ ਕੇ ਹਨਾ, ਉਹਨਾਂ ਦੀ ਯਾਦ ਵਿੱਚ।
ਸਾਡਾ ਜੀ ਹਾਂਜੀ
ਇਹ ਲਗਾਤਾਰ ਤਿੰਨ ਚਾਰ ਦਿਨ ਲੰਗਰ ਚੱਲਦਾ ਹਨਾ ਜੀ ਤੁਹਾਡਾ?
ਚੱਲ ਤਿੰਨ ਦਿਨ ਜੀ ਪੱਕਾ ਜੀ।
ਹਾਂਜੀ, ਬਾਈ ਕਹਿੰਦੇ ਨੇ ਸਾਡਾ ਲੰਗਰ ਜਿਹੜਾ ਚਾਰ ਦਿਨ ਚੱਲਦਾ ਜੀ, ਅਸੀਂ ਇੱਕ ਦੋ ਦਿਨ ਵੱਧ ਲਗਾਉਂਦੇ ਜੀ ਹੋਰ ਇਸ ਤੋਂ ਇਲਾਵਾ ਜੀ। ਹਾਂਜੀ, ਦੇਖੋ ਜੀ ਬਾਈ ਉਹਨਾਂ ਦੀ ਬਹੁਤ ਵੱਡੀ ਸੇਵਾ, ਜਿਹੜੇ ਇਹ ਬਾਈ ਸੇਵਾ ਕਰ ਰਹੇ ਨੇ ਦਿਨ ਰਾਤ, ਵਾਹਿਗੁਰੂ ਇਹਨੇ ਜਿਹੜੀ ਸੇਵਾ ਲੇਖੇ ਲਾਵੇ ਜੀ।
ਵੀਰੇ ਸਾਡੀ ਇਹਦਾ ਕਾਹਦੀ ਸੇਵਾ,
ਹਾਂਜੀ, ਪੈਂਤੀ ਸਾਲ ਤੋਂ ਸਾਡਾ ਲੰਗਰ ਲੱਗਦਾ ਆ ਰਿਹਾ ਜੀ।
ਅੱਛਾ ਜੀ,
ਹਾਂ, ਪੈਂਤੀ ਸਾਲ ਹੋ ਗਏ ਲੰਗਰ ਸਾਡਾ ਲੱਗਦਾ।
ਠੀਕ ਆ ਜੀ।
ਆਹ ਮੁੰਡਾ ਜੀ ਆ ਗਿਆ ਆਪਣਾ ਜੀ, ਇਹ ਪ੍ਰਧਾਨ ਆ ਜੀ
ਹਾਂਜੀ ਹਾਂਜੀ ਹਾਂਜੀ। ਆ ਬਾਰੇ ਬੜੇ ਸਾਊਂਡ ਬੰਦ ਕਰ ਲਓ ਵੀਰੇ, ਵੀਰੇ ਵੀਰਾ ਮਾੜੇ ਆ।
ਸੋਨੂ ਵਾਲੇ ਮੁੰਡੇ ਨੂੰ। ਠੀਕ ਹੈ, ਅੱਛਾ
ਹਾਂਜੀ, ਬਾਅਦ ਚ ਹਾਂ ਆਪਣੇ ਉਹ ਲਾਈਵ ਕਰੀਏ ਨਾ ਆਪਾਂ, ਲਾਈਵ ਕਰੀਏ ਜੀ।
ਨਾ ਇਹ ਮੈਂ ਕੋਈ ਹੋਰ ਬਣਾ ਰਿਹਾ। ਹਾਂਜੀ, ਅੱਛਾ ਅੱਛਾ, ਇਹ ਲਾਈਵ ਚਲਾ ਦਿਓ।
ਹਾਂਜੀ ਹਾਂਜੀ, ਬਾਅਦ ਚੋਂ ਗੱਲ ਆਪਣੇ ਚੈਨਲ ਤੇ। ਦੇਖੋ ਆਪਾਂ ਨਾ ਜਿਹੜੇ ਵੀਡੀਓ ਆਪਣੇ ਹੁੰਦੇ ਸਾਰੀਆਂ ਧਾਰਮਿਕ ਹੁੰਦੇ ਨੇ ਵੀਰੇ, ਠੀਕ ਹੈ ਜੀ।
ਕੋਈ ਗੱਲ ਨਹੀਂ ਵੀਰੇ। ਠੀਕ ਹੈ ਜੀ,
ਆਪਾਂ ਵਧੀਆ ਵੀਡੀਓ ਪਾਉਂਦੇ ਆ ਵੀ ਜਿਹੜਾ ਬੰਦੇ ਅੱਗੇ ਜਿਹੜੇ ਉਹਨਾਂ ਨੂੰ ਵੀ ਸੇਧ ਮਿਲੇ, ਹਾਂ ਸਾਡੇ ਭੈਣਾਂ ਬੱਚਿਆਂ 'ਚ ਦੇਖ ਸਕਣ ਜੀ।
ਵੀ ਫੈਮਿਲੀ 'ਚ ਬਹਿ ਕੇ ਦੇਖ ਸਕਦੇ
ਆਪਾਂ ਇਹੀ ਵੀਡੀਓ ਬਣਾਉਂਦੇ ਆ, ਠੀਕ ਹੈ ਜੀ।
ਵੀਰ ਜੀ, ਇਹ YouTube ਤੇ ਵੀ ਪਾਉਂਗੇ ਤੁਸੀਂ?
ਉਹੀਓ ਚੱਲ ਰਿਹਾ ਜੀ।
ਠੀਕ ਹੈ ਜੀ।
ਉਹ YouTube ਤੇ ਹੀ ਚੱਲ ਰਿਹਾ ਵੀ ਲਾਈਵ।
ਹਾਂਜੀ, ਆਪਣਾ ਚੈਨਲ ਆਪਣਾ ਪੰਜਾਬ ਸੱਤ ਸੌ ਚੁਰਾਨਵੇਂ
ਅੱਛਾ ਜੀ,
ਬਸ ਠੀਕ ਹੈ ਵੀਰੇ।
ਲਾਈਵ ਕਰਿਆ ਵਾ ਵੀਰੇ ਇਸ ਸਮੇਂ।
ਕਿਹੜਾ ਪਿੰਡ ਆ ਵੀਰ ਆਪਣਾ?
ਪਿੰਡ ਰੁੜਕੀ ਹੈ ਜੀ ਆਪਣਾ ਜੀ।
ਅੱਛਾ, ਰੁੜਕੀ
ਰੁੜਕੀ। ਕਿਹੜਾ ਕਿਹੜਾ ਰੁੜਕੀ ਹੈ?
ਹਾਂਜੀ ਹਾਂਜੀ, ਤੁਸੀਂ ਆਪਣਾ ਚੈਨਲ ਦੇਖ ਲਿਓ ਖੋਲ ਕੇ, ਬਾਕੀ ਸਾਰਾ ਕੁਝ ਮਿਲ ਜੂਗਾ ਇਸ ਵਿੱਚ।
ਓਕੇ।
ਹਾਂ, ਵਧੀਆ ਵੀਡੀਓ ਹੁੰਦੇ ਨੇ ਵੀਰੇ ਆਪਣੀਆਂ, ਆਪਾਂ
ਰੁੜਕੀ ਦੇ ਤਾਂ ਮੁੰਡੇ ਜੀ ਆਪਣੇ ਸਾਰੇ
ਨਾ ਰੁੜਕੀ ਆ ਜਿਹੜੀ ਆਪਣੇ।
ਕਹਿੰਦੇ ਗੁਰੂ ਨਾਲ ਜੁੜੋ।
ਵੀਰ ਜੀ,
ਹਾਂਜੀ ਹਾਂਜੀ
ਅੱਛਾ ਅੱਛਾ,
ਤੁਹਾਡੇ ਰੁੜਕੀ ਦੇ ਮੁੰਡੇ ਮੇਰੇ ਬਹੁਤ ਯਾਰ ਦੋਸਤ ਨੇ ਜੀ।
ਹਾਂਜੀ ਹਾਂਜੀ, ਬਹੁਤ ਚੰਗੀ ਗੱਲ ਆ ਵੀਰੇ। ਆਪਣੇ ਆਪਾਂ ਲੰਗਰ ਦੀ ਗੱਲ ਕਰਦੇ ਹਾਂ ਇਸ ਸਮੇਂ ਨਾ, ਉਹਦਾ ਠੀਕ ਹੈ ਜੀ। ਦੇਖ ਸਕਦੇ ਨਾ ਆਪਾਂ ਬਾਈ ਇਹ ਇਸ ਸਮੇਂ ਨਾ ਲੰਗਰ ਦੇ ਵਿੱਚ ਇਹਨਾਂ ਕੋਲ ਪਹੁੰਚਾ ਬਾਈ ਮਾਧੋਪੁਰ, ਤੇ ਰਾਤ ਦੀ ਸੇਵਾ, ਰਾਤ ਦੀ ਡਿਊਟੀ ਨਿਭਾ ਰਹੇ ਨੇ ਵੀਰ ਬੈਠ ਕੇ ਇਸ ਸਮੇਂ।
ਹਾਂਜੀ
ਹਾਂਜੀ, ਤੁਸੀਂ ਬੋਲੀ ਜਾਓ, ਅਸੀਂ ਤੁਹਾਡੀ ਸੁਣ ਰਹੇ ਹਾਂ।
ਹਾਂਜੀ ਹਾਂਜੀ, ਆ ਜਾ
ਉੱਧਰ ਜਾ ਕੇ ਆਇਓ।
ਬਾਈ, ਇਹ ਪਤਾ
ਇਹ ਵੀਰ ਦੇਖੋ ਜੀ, ਕੀ ਨਾਮ ਵੀਰ ਜੀ ਤੁਹਾਡਾ ਜੀ? ਹਾਂਜੀ, ਹਰਵਿੰਦਰ ਸਿੰਘ, ਪਿੰਡ ਜੀ ਮਾਧੋਪੁਰਾ, ਸੇਵਾ ਕਰ ਰਹੇ ਸੀਗਾ ਜੀ। ਠੀਕ ਆ ਜੀ।
ਬਾਈ ਕਿੰਨੇ ਕਿੰਨੇ ਦੇਖ ਰਹੇ ਜੀ?
ਹਾਂਜੀ ਵੀਰ ਇਹ ਦੇਖੋ ਜੀ ਸੇਵਾ ਕਰ ਰਹੇ ਨੇ ਇਸ ਸਮੇਂ ਨਾ, ਬੈਠੇ ਨੇ ਵਿਚਾਰੇ ਡਿਊਟੀ ਨਿਭਾ ਰਹੇ ਨੇ। ਚਾਹ ਦੀ ਸੇਵਾ ਦੇਖੋ ਜੀ, ਇਸ ਜਗ੍ਹਾ ਤੇ ਚਾਹ ਬਣਾਉਂਦੇ ਨੇ ਵੀਰ ਹੈ, ਤੇ ਲੰਗਰ ਵੀ ਤਿਆਰ ਹੁੰਦਾ ਦਿਨ ਦੇ ਵਿੱਚ, ਪ੍ਰਸਾਦੇ ਵਗੈਰਾ ਤਿਆਰ ਹੁੰਦੇ ਨੇ ਜਿਵੇਂ ਨਾ ਜੀ।
ਸਾਡੇ ਆਪਾਂ ਸੱਤ ਵਜੇ ਸਟਾਰਟ ਕਰ ਦਿੰਦੇ ਹਾਂ।
ਅੱਛਾ ਜੀ, ਸਵੇਰੇ।
ਆਪਣੇ ਮੇਥੇ ਵਾਲੇ ਮੇਥੇ ਵਾਲੇ ਪਰੌਂਠੇ ਜੀ, ਮੱਖਣ, ਚਟਣੀ।
ਸੱਤ ਨਹੀਂ, ਨੌ ਵਜੇ ਹੋ ਜਾਂਦੇ ਨੇ।
ਹਾਂਜੀ, ਉੱਚੀ ਬੋਲੋ ਮਾੜਾ ਜਿਹਾ ਕੀ।
ਹਾਂਜੀ, ਮੇਥੇ ਵਾਲੇ ਪਰੌਂਠੇ ਜੀ, ਮੱਖਣ, ਚਟਣੀ ਜੀ, ਚਾਹ।
ਹਾਂਜੀ, ਖੁੱਲ੍ਹ ਉੱਚੀ ਬੋਲੋ ਥੋੜ੍ਹੀ ਜਿਹੀ ਆਵਾਜ਼ 'ਚ। ਮੇਥਿਆਂ ਦੀ ਰੋਟੀ ਹੋ ਗਈ ਜਿਵੇਂ ਕਿ ਹੈ ਜੀ ਸਵੇਰੇ ਮੱਖਣ ਦੇ ਨਾਲ।
ਹਾਂ ਜੀ,
ਹਾਂਜੀ, ਚਟਨੀ ਹੋ ਗਈ ਜਿਵੇਂ ਕਿ ਧਨੀਏ ਦੀ,
ਚਟਣੀ ਹੋ ਗਈ, ਅਚਾਰ ਹੋ
ਹਾਂ ਜੀ,
ਪੁਦੀਨੇ ਦੀ।
ਗਿਆ,
ਪੁਦੀਨੇ ਦੀ।
ਹਾਂਜੀ
ਅਚਾਰ ਹੋ ਗਿਆ, ਮੱਖਣ ਹੋ ਗਿਆ,
ਬਿਸਕੁਟ ਹੋ ਗਿਆ, ਮੱਠੀਆਂ
ਹਾਂਜੀ ਹਾਂਜੀ
ਮੱਠੀਆਂ, ਚਾਹ, ਮੇਥੇ ਵਾਲਾ ਪਰੌਂਠਾ।
ਹਾਂਜੀ ਹਾਂਜੀ, ਮੱਠੀਆਂ ਦਾ ਹੁਣ ਵੀ ਰੱਖੇ ਹੋਣੇ ਤੁਸੀਂ ਹੈ ਨਾ ਜੀ?
ਹਾਂ ਜੀ ਹਾਂ, ਬ੍ਰੈਡ ਜੀ।
ਹਾਂ, ਬਿਸਕੁਟ ਮੱਠੀਆਂ।
ਦੇਖੋ ਜੀ, ਦਿਨ ਦਿਨ ਅਸੀਂ ਪਰੌਂਠੇ ਚਲਾਉਂਦੇ ਆ, ਠੀਕ ਹੈ ਜੀ, ਰਾਤ ਨੂੰ ਅਸੀਂ ਚਾਹ ਚਲਾਉਂਦੇ ਆ।
ਹੂੰ ਹੂੰ। ਇਹ ਲੰਗਰ, ਇਹ ਆਪਣੇ ਲੰਗਰ ਇਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦੇ ਨੇ ਨਾ ਜੀ।
ਚੌਵੀ ਘੰਟੇ ਆਪਣਾ ਲੰਗਰ ਚੱਲਦਾ ਰਹਿੰਦਾ। ਹਾਂ,
ਇਹਨਾਂ ਦੀ ਸ਼ਹਾਦਤਾਂ ਕਰਕੇ ਜੀ ਸਾਹਿਬਜ਼ਾਦਿਆਂ ਦੇ ਹੈਂ।
ਸਾਹਿਬਜ਼ਾਦਾ ਕਰਕੇ ਸਾਹਿਬਜ਼ਾਦਾ।
ਬਹੁਤ ਵੱਡੀ ਕੁਰਬਾਨੀ ਆ ਵੀਰੇ।
ਦੇਖੋ ਜੀ, ਬਹੁਤ ਵੱਡੀ ਕੁਰਬਾਨੀ ਆ ਉਹਨਾਂ ਦੀ। ਸਾਹਿਬ ਦੀ ਨੌ ਸਾਲ ਸੀਗੀ ਹੈ ਜੀ, ਛੋਟੀਆਂ ਛੋਟੀਆਂ ਉਮਰਾਂ। ਕਹਿੰਦੇ ਨਿੱਕੀਆਂ ਜਿੰਦਾਂ ਵੱਡੇ ਸਾਕੇ ਉਸ ਧਰਤੀ ਤੇ ਹੋਏ, ਤੇ ਲਾਹਨਤਾਂ ਗੰਗੂ ਨੂੰ ਅੱਜ ਸਾਰੀ ਦੁਨੀਆ ਪਾਉਂਦੀ ਆ। ਹੈਂ ਜੀ, ਤੇ ਵਾਹਿਗੁਰੂ ਦੀ ਕਿਰਪਾ ਜੀ ਸਾਰਿਆਂ ਤੇ।
ਬਹਿ ਜਾਓ, ਬਹਿ ਜਾਓ ਜੀ, ਆਜੋ ਸੇਕ ਲਓ, ਆਜੋ।
ਹਾਂਜੀ, ਇਹਨਾਂ ਦੀ ਹੈਲਪ ਬਹੁਤ ਆ ਜੀ ਆਪਣੇ ਚੈਨਲ ਦੇ ਨਾਲ। ਆਪਾਂ ਨੇ ਦੇਖੋ ਜੀ ਲਾਈਵ ਕਰਿਆ ਵਾ ਵੀਰ ਉਹਨਾਂ ਨਾਲ ਵੀ, ਜਿਹੜੇ ਵੀ ਦੇਸਾਂ ਵਿਦੇਸਾਂ ਦੇ ਆਪਣੇ ਭੈਣ ਭਰਾ ਆਪਣੇ ਨਾਲ ਜੁੜਦੇ ਨੇ, ਹੈ ਨਾ ਜੀ, ਆਪਾਂ ਉਹਨਾਂ ਨੂੰ ਵਧੀਆ ਹੀ ਚੀਜ਼ ਦਿਖਾਈਏ ਗੁਰੂ ਘਰ। ਜਿਵੇਂ ਅਸੀਂ ਇਸ ਸਮੇਂ ਨਾ ਪੈਦਲ ਯਾਤਰਾ ਕਰਕੇ ਜਾ ਰਹੇ ਹਾਂ, ਰਸਤੇ ਵਿੱਚ ਲੰਗਰ ਸੀਗਾ, ਇਸ ਜਗ੍ਹਾ ਤੇ ਚਾਹ ਪਾਣੀ ਪੀਤਾ ਬਾਈ ਉਹਨਾਂ ਦੇ ਲੰਗਰ ਦੇ ਵਿੱਚ ਸਾਨੂੰ। ਤੇ ਵੀਰ ਕਹਿੰਦੇ ਸਾਡੀ ਵੀ ਵੀਡੀਓ ਕਰ ਦਿਓ ਜੀ ਲਾਈਵ ਇੱਧਰ ਲੰਗਰ ਦੀ। ਮੈਂ ਵੀਰੇ ਜ਼ਰੂਰ ਕਰਾਂਗੇ ਤੁਹਾਡੀ ਵੀਡੀਓ, ਠੀਕ ਹੈ ਜੀ। ਹਾਂਜੀ ਹਾਂ। ਤੇ ਇਸ ਸਮੇਂ ਨਾ ਮੈਂ ਪਹੁੰਚਾ ਪਿੰਡ ਮਾਧੋਪੁਰ ਲੰਗਰ ਦੇ ਵਿੱਚ, ਅਸੀਂ ਪੈਦਲ ਯਾਤਰਾ ਕਰ ਰਹੇ ਹਾਂ। ਜਿਵੇਂ ਕਿ ਆਪਣੇ ਨਾਲ ਇੱਧਰ ਬੈ- ਵੀਰ ਬੈਠੇ ਨੇ ਜੀ, ਇਹ ਤੇਗ ਬਹਾਦਰ ਸਿੰਘ ਜੀ, ਤੇ ਆਹ ਬਾਈ ਆਪਣੇ ਨਾਲ ਲੰਗਰ ਦੇ ਵਿੱਚ ਸਾਰੇ ਨੇ। ਇਸ ਸਮੇਂ
ਹਾਂਜੀ
ਲੰਗਰ ਲੱਗਾ ਹੋਇਆ ਤੇ ਪਾਣੀ ਦਾ ਟੈਂਕਰ ਤੁਸੀਂ ਵੇਖ ਸਕਦੇ ਹੋ ਕਾਫੀ ਵੱਡਾ ਖੜਾ ਇੱਧਰ। ਇਹ ਹੋਊਗੀ ਕਿੰਨੇ ਲੀਟਰ ਦੀ? ਪੰਜ ਛੇ ਹਜ਼ਾਰ ਲੀਟਰ ਦੀ ਹੋਊਗੀ ਨਾ ਜੀ ਟੈਂਕਰ ਜੀ? ਹਾਂਜੀ, ਉਹ ਵੱਧਦੀ ਹੈ ਜੀ ਇਹ
ਹਾਂਜੀ,
ਪੰਜ ਛੇ ਕਾਹਨੂੰ, ਦਸ ਦੀ ਹੋ।
ਦਸ ਹਜ਼ਾਰ ਲੀਟਰ ਦੀ ਹੈ ਜੀ ਇਹ ਜਿਹੜੀ ਖੜੀ ਆ ਕੋਲ ਨਜ਼ਦੀਕ। ਦਿਨ ਦੇ ਵਿੱਚ ਵਰਤੋਂ ਦੇ ਵਿੱਚ ਆਉਂਦਾ ਨਾ ਪਾਣੀ, ਇਕੱਠਾ ਜਮ੍ਹਾਂ ਕਰ ਲੈਂਦੇ ਨੇ ਇੱਕ ਵਾਰ।
ਅੱਜੇ ਲਿਆਂਦੀ ਹੈ ਜੀ ਇਹ ਭਰ ਕੇ, ਅੱਜੇ ਲਿਆਂਦੀ ਆ ਭਰ ਕੇ।
ਹਾਂਜੀ, ਅੱਛਾ ਜੀ, ਇਹ ਵੀਰ ਕਹਿੰਦੇ ਅੱਜ ਹੀ ਲਿਆਂਦੀ ਆ ਭਰ ਕੇ।
ਟਾਇਰ ਪੈਂਚਰ ਹੋ ਗਿਆ ਸੀ ਨਾ ਇਹਦਾ, ਟਰਾਲ ਟਾਇਰ ਪੈਂਚਰ ਹੋ ਗਿਆ ਸੀਗਾ, ਤਾਂ ਕਰਕੇ ਫਿਰ ਅੱਜ ਲੈ ਕੇ ਆਂਦੀ ਆ।
ਅੱਛਾ ਜੀ, ਠੀਕ ਹੈ ਜੀ।
ਟਾਇਰ ਅਸੀਂ ਨਾਲੇ ਟੰਗਿਆ ਵਾ ਉਹਦੇ ਜੀ।
ਅੱਜ ਸਟਿੱਪਣੀ ਵਗੈਰਾ ਜਿਵੇਂ ਕਿ ਨਾ।
ਹਾਂਜੀ।
ਹਾਂਜੀ ਹਾਂਜੀ, ਬਹੁਤ ਵਧੀਆ ਗੱਲ ਆ ਵੀਰੇ।
ਚੋਂਦੀ ਸੀਗੀ ਇੱਕ, ਫਿਰ ਉਹਨੂੰ ਛੱਡ ਕੇ ਫਿਰ ਅਸੀਂ ਆਹ ਬਦਲ ਕੇ ਲੈ ਕੇ ਆਏ ਆ।
ਹਾਂਜੀ, ਪ- ਟੈਂਕੀ ਨਾ ਜੀ, ਜਾਂ ਮੈਂ ਆਹ ਦਿਖਾਉਂਦਾ ਟੈਂਕਰ ਤੁਹਾਨੂੰ ਪਾਣੀ ਵਾਲਾ। ਪਾਣੀ ਵਾਲਾ ਟੈਂਕਰ ਆ ਕਾਫੀ ਵੱਡਾ ਵੀਰ ਉਹਨਾਂ ਦਾ, ਦੇਖ ਸਕਦੇ ਹੋ ਤੁਸੀਂ। ਦਸ ਹਜ਼ਾਰ ਲੀਟਰ ਇਸ ਦੇ ਵਿੱਚ ਨਾ ਪਾਣੀ ਪੈ ਜਾਂਦਾ, ਤੁਸੀਂ ਵੇਖ ਸਕਦੇ ਹੋ ਕਾਫੀ ਵੱਡਾ। ਇੱਕ ਹੋਰ ਦੇਖੋ ਜੀ, ਬਾਈ ਉਹਨਾਂ ਦਾ ਵਧੀਆ ਕੰਮ ਆ, ਕਿੰਨਾ ਵਧੀਆ ਕੰਮ ਆ, ਜਿਵੇਂ ਕਿ ਨਾਲ ਟਾਇਰ ਵੀ ਰੱਖਿਆ ਹੋਇਆ, ਕਿਤੇ ਲੋੜ ਪੈ ਜਾਂਦੀ ਨਾ ਨਾਲ ਵੀ, ਜਿਵੇਂ ਟਾਇਰ ਘਸਦੇ ਨੇ, ਕਿਤੇ ਦੂਰ ਜਾਣਾ ਪੈਂਦਾ ਹੋਰ ਜਗ੍ਹਾ, ਤਾਂ ਬਾਈ ਇਹ ਟਾਇਰ ਲਗਾ ਸਕਦੇ ਨੇ ਨਾਲ। ਬਹੁਤ ਵਧੀਆ ਗੱਲ ਆ, ਇਹ ਚਾਹੀਦਾ ਵੀ ਹੈ ਜੀ। ਇਹ ਪਾਈਪ ਵਗੈਰਾ ਤੁਸੀਂ ਵੇਖ ਸਕਦੇ ਹੋ, ਕਾਫੀ ਲੰਬਾ ਪਾਈਪ ਆ ਪਾਣੀ ਵਾਲਾ, ਜਿੱਥੇ ਤੱਕ ਲੋੜ ਪੈਂਦੀ ਆ। ਤੇ ਵੀਰ ਇੱਕ ਹੋਰ ਕਹਿੰਦੇ ਨੇ, ਹੋਰ ਦੱਸੀ ਇਹਨਾਂ ਨੇ ਗੱਲ ਆਪਾਂ ਨੂੰ ਵੀਰ ਉਹਨਾਂ ਨੇ, ਕਹਿੰਦੇ ਵੀਰੇ ਨਾ ਜਿਵੇਂ ਕਿ ਦਰਖਤ ਲੱਗੇ ਹੋਏ ਨੇ, ਜਿੱਥੇ ਪਾਣੀ ਨਹੀਂ ਪਹੁੰਚਦਾ ਉੱਥੇ ਨਾ ਅਸੀਂ ਪਾਣੀ ਲਾਉਂਦੇ ਹਾਂ ਦਰਖਤ ਬੂਟਿਆਂ ਨੂੰ। ਬਹੁਤ ਵਧੀਆ ਗੱਲ ਆ, ਵਾਤਾਵਰਨ ਨੂੰ ਸਵੱਛ ਰੱਖਦੇ ਨੇ ਵੀਰ ਹੋਣੀ। ਚੰਗਾ ਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਚੈਨਲ ਦੇਖ ਲਿਆ ਕਰੋ ਜੀ ਆਪਣਾ, ਆਪਣਾ ਪੰਜਾਬ ਸੱਤ ਸੌ ਚੁਰਾਨਵੇਂ।
ਕਿਹੜਾ ਕਿਹੜਾ ਇਹਨੂੰ ਪਾ ਦਿਓ ਫਿਰ ਜੀ।
ਉਹ ਚੱਲ ਰਹੀ ਹੈ ਲਾਈਵ, ਚੱਲ ਰਹੀ ਹੈ ਵੀਡੀਓ।
ਲਾਈਵ ਪਾ ਦਿਓ।
ਚੱਲ ਚੱਲ ਵੀ ਵੀਰੇ, ਲੈ ਪੈ ਗਈ ਵੀਡੀਓ। ਹਾਂ ਹਾਂ ਦੇਖੋ ਸਕਦੇ ਤੁਸੀਂ। ਹਾਂਜੀ ਹਾਂਜੀ, ਵੀਰੋ ਨੇ ਕਹਿੰਦੇ ਪਾ ਦਿਓ ਵੀਡੀਓ, ਮੈਂ ਵੀਰੇ ਲਾਈਵ ਹੀ ਚੱਲ ਰਹੀ ਆ, ਤਾਂ ਨੈਟ ਤੇ ਪੈ ਗਈ ਜੀ, ਯਾਦਗਾਰ ਬਣ ਗਈ ਜੀ। ਹਾਂਜੀ, ਕੀ ਨਾਮ ਦੱਸਿਆ ਵੀਰੇ ਤੁਸੀਂ ਆਪਣਾ? ਠੀਕ ਮਾੜਾ।
ਹਾਂ ਹਾਂਜੀ, ਠੀਕ ਹੈ ਜੀ।
ਹਾਂਜੀ, ਹੁਣ ਗੁਰੂ ਵਾਲਾ ਬਣ ਜੀ ਬਸ, ਠੀਕ ਆ। ਹੈਂ, ਕਿਰਪਾ ਮਾਲਕ ਨੇ ਤੇਰੇ ਪਰ ਕਰਤੀ, ਸਮਝ ਲਾ ਕਿ ਨਹੀਂ ਵੀਰੇ? ਜੇ ਆਪਣੀ ਵੀਡੀਓ 'ਚ ਆ ਗਏ ਵੀਰ ਤੁਸੀਂ, ਹੁਣ ਕਿਰਪਾ ਹੋਊਗੀ ਤੁਹਾਡੇ ਪਰ, ਹੁਣ ਗੁਰੂ ਵਾਲੇ ਬਣ ਜਿਓ, ਠੀਕ ਹੈ ਜੀ। ਫਿਰ ਦੇਖਿਓ ਕਿਰਪਾ ਕਿਵੇਂ ਆਉਂਦੀ ਆ। ਜਿਹਨਾਂ ਦੀ ਯਾਦ ਵਿੱਚ ਲੰਗਰ ਦੇ ਵਿੱਚ ਤੁਸੀਂ ਸੇਵਾ ਕਰ ਰਹੇ ਹੋ, ਹੁਣ ਵਾਲੇ ਉਹਨਾਂ ਵਾਲੇ ਬਣ ਜਿਓ ਵੀਰੇ, ਹਨਾ। ਵੀਰ ਨੇ ਬਾਕੀ ਦੇਖੋ ਜੀ, ਹੁਣ ਇਹ ਦਸਤਾਰ ਸਜਾਉਣ ਸਜਾਉਣ ਲੱਗੇ ਵੀਰੇ। ਹੁਣ ਦੇਖਿਓ ਤੁਸੀਂ ਨਾ ਤੁਹਾਡੇ ਪਰ ਕਿਵੇਂ ਕਿਰਪਾ ਹੋਊਗੀ ਮਾਲਕ ਦੀ ਸੱਚੇ ਪਾਤਸ਼ਾਹ ਦੀ, ਠੀਕ ਹੈ ਜੀ। ਆਪਾਂ ਤਾਂ ਇਹੀ ਕਹਿੰਦੇ ਆ, ਮਾਲਕ ਸੱਚੇ ਪਾਤਸ਼ਾਹ ਜਿਹੜੇ ਸੇਵਾ ਕਰ ਰਹੇ ਨੇ ਵੀਰ ਸਾਡੇ ਲੰਗਰਾਂ ਦੇ ਵਿੱਚ, ਭੈਣ ਭਰਾ ਜਿੰਨੇ ਵੀ ਬਜ਼ੁਰਗ ਵੀ ਨੇ ਚਾਹੇ ਬੱਚੇ ਵੀ ਨੇ। ਹਾਂਜੀ, ਵਾਹਿਗੁਰੂ ਇਹਨਾਂ ਪਰ ਚੜ੍ਹਦੀ ਕਲਾ ਚੜ੍ਹਦੀ ਕਿਰਪਾ ਕਰੇ, ਠੀਕ ਆ ਵੀਰ ਜੀ। ਚੰਗਾ ਜੀ, ਹਾਂਜੀ ਹਾਂ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਦੇਖੋ ਹੁਣ ਵੀਰੇ ਕਿੰਨਾ ਕਿੰਨਾ ਨੂਰ ਝਲਕਣ ਲੱਗ ਗਿਆ, ਚੌੜਾ ਗੱਲ ਵੀਰੇ ਦੱਸੋ। ਹੈਂ, ਹੁਣ ਸਰਦਾਰ ਹੀ ਜਾ ਗਿਆ ਵੀਰੇ। ਹਾਂ ਹਾਂਜੀ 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 ਹਾਂਜੀ, ਠੀਕ ਆ ਵੀਰ ਜੀ, ਚੰਗਾ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਲੰਗਰ ਵਿੱਚ ਆ ਕੇ ਵੀਰੇ।
ਇਹਦਾ ਗੱਲ ਹੈ। ਵਾਹਿਗੁਰੂ ਦੀ ਕਿਰਪਾ ਹੋ ਗਈ।
ਠੀਕ ਹੈ ਜੀ।
ਹਾਂਜੀ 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 ਹਾਂਜੀ, ਤੁਹਾਡਾ ਵੀ ਵੀਰੇ।
ਬਹੁਤ ਬਹੁਤ ਧੰਨਵਾਦ।
ਚੰਗਾ ਜੀ ਵੀਰ ਜੀ। ਹਾਂ, ਦੇਖ ਸਕਦੇ ਹੋ ਬਾਈ ਉਹਨਾਂ ਦਾ ਲੰਗਰ, ਜਿਵੇਂ ਕਿ ਟੈਂਟ ਵਗੈਰਾ ਲਗਾਇਆ ਹੋਇਆ ਰਹਿਣ ਦੇ ਲਈ ਇੱਥੇ, ਤੇ ਵਹੀਕਲ ਨੇ ਬਾਈ ਉਹਨਾਂ ਦੇ ਇਸ ਜਗ੍ਹਾ ਤੇ ਖੜੇ ਹੋਏ। ਅੱਜ ਕੱਲ੍ਹ ਧਿਆਨ ਵੀ ਰੱਖਣਾ ਚਾਹੀਦਾ, ਜਗ੍ਹਾ ਜਗ੍ਹਾ ਤੇ ਚੋਰੀਆਂ ਵੀ ਹੋ ਰਹੀਆਂ ਨੇ ਵਹੀਕਲਾਂ ਦੀਆਂ। ਤੇ ਇਸ ਜਗ੍ਹਾ ਤੇ ਨਾ ਜਿਵੇਂ ਕਿ ਬਰਤਨ ਰੱਖੇ ਹੋਏ ਨੇ ਬਾਈ ਉਹਨਾਂ ਦੇ, ਧੋ ਕੇ ਸਾਫ਼ ਕਰਕੇ, ਜਿਨ੍ਹਾਂ ਵਿੱਚ ਇਹ ਰੋਟੀ ਪਾਣੀ ਤਿਆਰ ਕਰਦੇ ਨੇ ਤੇ ਲੰਗਰ ਵਰਤਾਉਂਦੇ ਨੇ। ਤੇ ਇਸ ਜਗ੍ਹਾ ਤੇ ਨਾ ਵੀਰ ਜਿਹੜੇ ਸੇਵਾਦਾਰ ਨੇ ਆਰਾਮ ਕਰ ਰਹੇ ਨੇ ਤੇ ਬਾਈ ਉਹਨੂੰ ਡਿਊਟੀਆਂ ਨਿਭਾ ਰਹੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਬਾਪੂ ਜੀ, ਕਿਹੜੀ ਜਗ੍ਹਾ ਤੋਂ ਜੀ ਆਪਾਂ?
ਮਰਦਾਂਪੁਰ ਤੋਂ ਆਏ ਜੀ।
ਇਹ ਕਿੱਥੇ ਪੈ ਜਾਂਦਾ ਜੀ ਮਰਦਾਂ ਪਰ?
ਸ਼ੰਭੂ ਬੈਰੀ ਨਾਲ।
ਸੰਭੂ ਵੈਲੀ ਦੇ ਕੋਲ, ਅੰਬਾਲੇ ਦੇ ਕੋਲੋਂ ਹੀ। ਹਾਂ ਹੈਗਾ ਜੀ। ਫਿਰ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਚੱਲੇ ਹੋਏ ਜੀ?
ਹਾਂਜੀ ਹਾਂਜੀ।
ਠੀਕ ਆ ਜੀ, ਠੀਕ, ਚੰਗਾ ਜੀ। ਬਾਪੂ ਜੀ, ਕੀ ਨਾਮ ਦੱਸਿਆ ਤੁਸੀਂ ਆਪਣਾ?
ਸਰਦਾਰ ਮੇਜਰ ਸਿੰਘ।
ਸਰਦਾਰ ਮੇਜਰ ਸਿੰਘ, ਪਿੰਡ ਮਰਦਾਪੁਰ ਤੋਂ ਆਏ ਹੋਏ ਨੇ, ਜੇ ਜਿਹੜੇ ਕਿ ਠੀਕ ਆ ਜੀ, ਠੀਕ ਹੈ ਜੀ, ਚੰਗਾ ਜੀ ਬਾਪੂ ਜੀ।
ਗਿਆਰਾਂ ਬਾਰਾਂ ਬੰਦੇ ਨਾਲ।
ਇਹ ਵੀ ਇੱਕ ਦੇਖੋ ਜੀ ਯਾਦਗਾਰ ਬਣ ਗਈ। ਬਾਪੂ ਜੀ ਹੁਣ ਆਏ ਨੇ ਤੇ ਲੰਗਰ ਵਿੱਚ ਇਸ ਸਮੇਂ ਆਰਾਮ ਕਰ ਰਹੇ ਨੇ, ਥੋੜਾ ਸਮਾਂ ਰੁਕ ਕੇ ਤੇ ਪਹੁੰਚਣਗੇ ਸ੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕਣਾ ਨਾ ਜੀ। ਚੰਗਾ ਜੀ ਬਾਪੂ ਜੀ। ਹਾਂਜੀ, ਬਹੁਤ ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ ਤੁਹਾਨੂੰ। ਇਹਨਾਂ ਦੀ ਯਾਦ ਵਿੱਚ ਅੱਜ ਲੱਗੇ ਹੋਏ ਨੇ ਲੰਗਰ, ਤੁਸੀਂ ਵੇਖ ਸਕਦੇ ਹੋ ਜਿਵੇਂ ਕਿ ਰੁਕ ਕੇ ਚਾਹ ਪਾਣੀ ਪੀਂਦੇ ਨੇ। ਚੰਗਾ ਜੀ ਵੀਰ ਜੀ, ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ
ਆਪਣਾ ਚੈਨਲ ਆ।
ਹਾਂਜੀ ਹਾਂਜੀ, ਤੁਹਾਨੂੰ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ।
ਹਾਂਜੀ ਹਾਂ, ਤੁਹਾਡੇ ਪਰ ਵੀ ਆਪਾਂ ਕਹਿੰਦਾ ਮਿਹਰ ਭਰੇ ਹੱਥ ਰੱਖਣ ਜੀ ਵਾਹਿਗੁਰੂ ਸੱਚੇ ਪਾਤਸ਼ਾਹ।
ਬਹੁਤ ਬਹੁਤ ਵਧੀਆ ਤੁਸੀਂ ਲਾਈਵ ਕਰਿਆ ਜੀ।
ਹਾਂਜੀ ਹਾਂਜੀ।
ਰੁੜਕੀ ਪਿੰਡ ਆਪਣੇ ਨਾਲੇ ਆ।
ਹਾਂਜੀ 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 ਹਾਂ, ਆਪਣਾ ਚੈਨਲ ਆਪਣਾ ਪੰਜਾਬ ਸੱਤ ਸੌ ਚੁਰਾਨਵੇਂ ਵੀਰੇ। ਹਾਂਜੀ, ਹੁਣ ਦੇਖਿਓ, ਸ਼ੇਅਰ ਵੀ ਕਰ ਦਿਓ ਵੀਡੀਓ ਨੂੰ, ਠੀਕ ਹੈ ਜੀ। ਆਪਾਂ ਕਹਿੰਦੇ ਵਾਹਿਗੁਰੂ ਸਾਰਿਆਂ ਪਰ ਮਿਹਰ ਭਰੇ ਹੱਥ ਰੱਖਣ, ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼ਣ।
ਜਿਵੇਂ ਕਿ ਇਹ ਦੇਖੋ ਸਕਦੇ ਹੋ ਬਾਈ, ਕੋਈ ਥ੍ਰੀ ਵੀਲਰਾਂ ਦੇ ਵਿੱਚ ਆ ਰਹੇ ਨੇ ਬਾਈ, ਕੋਈ ਟਰੈਲੀਆਂ ਵਿੱਚ ਪਹੁੰਚ ਰਹੇ ਨੇ ਇਹ ਬਾਈ, ਜਿਹੜੇ ਕਿ ਪਹੁੰਚਣਗੇ ਬਾਈ ਸਾਰੇ ਇਹ ਸ੍ਰੀ ਗੁਰਦੁਆਰਾ ਸ੍ਰੀ ਫ- ਫਤਿਹਗੜ੍ਹ ਸਾਹਿਬ।